ਆਨਲਾਈਨ ਬੱਖ-ਬੱਖ ਜਿਹੜੇ ਏਜੰਸੀਆਂ ਉਹ ਗੁਰੂ ਪਾਤਸ਼ਾਹ ਦੀਆਂ ਸੈਂਚੀਆਂ ਤੇ ਗੁੱਟ ਕੇ ਆਦ ਉਹ ਬੋਟ ਕਰਕੇ ਜਿਹੜੇ ਆ ਰੂਟੀਨ ਡਾਕ ਦੇ ਵਿੱਚ ਬੱਖ-ਬੱਖ ਹਾਂ ਤੇ ਪਹੁੰਚਾਉਂਦੇ ਆ ਜਿਸ ਵਿੱਚ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਆ ਤੇ ਅੱਜ ਧਰਮ ਪ੍ਰਚਾਰ ਕਮੇਟੀ ਨੇ ਇਹ ਫੈਸਲਾ ਕੀਤਾ ਕਿਉਂਕਿ ਇਹ ਮਾਨ ਮਰਿਆਦਾ ਗਰਬਾਣੀ ਦਾ ਇੱਕ ਗੰਭੀਰ ਮਸਲਾ ਆ ਤੇ ਅਸੀਂ ਚਾਹੁੰਦੇ ਪਈਏ ਤੁਰੰਤ ਜਿਹੜੀਆਂ ਵੀ ਏਜੰਸੀਆਂ ਇਹ ਕਾਰਜ ਕਰਦੀਆਂ ਉਹ ਸਾਰੇ ਬੰਦ ਕਰਨ ਕਿਉਂਕਿ ਰੁਟੀਨ ਦੀ ਡਾਕ ਦੇ ਵਿੱਚ ਕਈ ਹੋਰ ਵੀ ਐਸੇ ਪਦਾਰਥ ਹੁੰਦੇ ਆ ਜਿਹੜੇ ਗਰਬਾਣੀ ਦੇ ਉਹਨਾਂ ਸੈਂਚੀਆਂ ਤੇ ਗੋਟਕਿਆਂ ਦੇ ਨਾਲ ਜਾਂਦੇ ਆ ਜੇ ਨਾ ਮर्यादा ਦਾ ਲੰਘਣ ਹੁੰਦਾ ਤੇ ਅਸੀਂ ਅੱਜ ਇਹ ਸ਼੍ਰੀ ਕਲਤਕ ਸਾਬ ਦੇ ਜਿਹਦਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹੀਆਂ ਜਿਹਨਾਂ ਚ ਪ੍ਰਮੁੱਖ ਤੌਰ ਤੇ ਐਮਾਜਨ ਆ ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਖਾਸ ਕਰਕੇ ਗੁਰਬਾਣੀ ਦੇ ਨਾਲ ਸਬੰਧਤ ਕੋਈ ਗੁਟਕਾ ਸਹਿਬਾਂ ਜਾਂ ਸੈਂਚੀਆਂ ਉਹ ਤੁਰੰਤ ਉਹ ਸਾਰੇ ਬੰਦ ਕਰਨ ਦੂਜਾ ਕਿਉਂਕਿ ਮੈਂ ਕਹਿ ਸਕਦਾ ਮਾਤਾ ਗੁਜਰਕੌਰ ਜੀ ਸਿੱਖ ਪੰਥ ਦੀ ਮਾਤਾ ਜੀ ਉਹਨਾਂ ਦਾ 22 ਨਵੰਬਰ 2024 ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਉਹ ਦਿਹਾੜਾ ਮਨਾਉਣ ਦਾ ਜਿਹੜਾ ਸ਼ਮਨੀ ਗੁਰਦੁਆਰਾ ਗੁਰਦੁਆਰਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਜਿਹਦਾ ਮੁੱਖ ਸਮਾਗਮ ਗੁਰਦੁਆਰਾ ਗੰਗਸਰ ਵਿਖੇ ਕਰਤਾਰਪੁਰ ਵਿਖੇ ਹੋਊਗਾ ਉਹਦੀ ਰੂਪਰੇਖਾ ਜਿਹੜੀ ਉਹ ਸਾਰੀ ਲੀਕ ਲਈ ਜਾਊਗੀ ਜਿਹਦੇ ਵਿੱਚ ਇੱਕ ਵੱਡਾ ਰਾਤ ਦਾ ਕੀਰਤਨ ਦਰਬਾਰ ਤੇ ਦੂਸਰੇ ਦਿਨ ਗੁਰਮਤ ਦੇ ਜਿਹੜੇ ਉਹ ਵੱਡੇ ਸਮਾਗਮ ਉੱਥੇ ਚੱਲੇ ਜਾਣਗੇ ਇੱਕ ਦੋ ਮੁੱਦੇ ਜਿਹੜੇ ਬਹੁਤ ਅਹਿਮ ਆ ਤੇ ਖਾਲਸਾ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਿਰਪਾਉ ਦੀ ਇੱਕ ਮਰਿਆਦਾ ਆ ਅੱਜ ਮੈਂ ਦੇਖਦਾ ਇਹ ਮਰਿਆਦਾ ਬਹੁਤ ਪੱਧਰ ਵੱਡੇ ਪੱਧਰ ਤੇ ਜਿਹੜਾ ਇਹਦਾ ਅਲੰਘਣ ਹੋ ਰਿਹਾ ਅੱਜ ਕਈ ਵਾਰੀ ਇਹੋ ਜਿਹੇ ਹਾਲਾਤਾਂ ਵਿੱਚੋਂ ਲੰਘ ਰਹੇ ਆ ਕਿ ਹਰ ਇੱਕ ਬੰਦਾ ਜਿਹੜਾ ਆ ਉਹਨੂੰ ਅਵਲਾਈਜ਼ ਕਰ ਲੇ ਲਈ ਇਹ ਸਿਰਪਾਉ ਦੇ ਗਲ ਚ ਪਾ ਦਿੰਦਾ ਜਿਹੜੀ ਕਿ ਗੁਰਮਤਿ ਦੀ ਘੋਰ ਅਲੰਘਣਾ ਵੀ ਆ ਤੇ ਨਾਲ ਦੀ ਨਾਲ ਮੈਂ ਇਹ ਵੀ ਦੇਖਦਾ ਕਿ ਇਹ ਮਰਿਆਦਾ ਬੜੇ ਚਿਰ ਦੀ ਸਤਗੁਰ ਜੀ ਦੇ ਬੇਲੇ ਦੀ ਚੱਲੀ ਰਾਹੀ ਗੁਰੂ ਕਾਲ ਤੋਂ ਪਰ ਅੱਜ ਇਹਦੀ ਮਿਸਜੂਰੀਲੇਸ਼ਨ ਇੰਨੀ ਹੋ ਰਹੀ ਆ ਅਸੀਂ ਬਿਲਕੁਲ ਵਿਰੋਧੀ ਨਹੀਂਗੇ ਸਿਰਪਉ ਦੀ ਜ਼ਰੂਰ ਦੇਣਾ ਚਾਹੀਦਾ ਪਰ ਉਹਦੀ ਇੱਕ ਮਰਿਆਦਾ ਕਿਹਨੂੰ ਦੇਣਾ ਤੇ ਕਿਹਨੇ ਸਿਰਪਉ ਜਿਹੜਾ ਆ ਉਹ ਦੇਣਾ ਤੇ ਕਿਹਨੂੰ ਦਿੱਤਾ ਜਾਣਾ ਉਹਦੀ ਇੱਕ ਮਰਿਆਦਾ ਆ ਅਕਸਰ ਦੇਖਿਆ ਗਿਆ ਕਿ ਵੱਡੇ ਗੁਰਸਥਾਨਾਂ ਤੋਂ ਜਿੱਥੇ ਸਰਪਉ ਦੀ ਪ੍ਰਾਪਤੀ ਹੁੰਦੀ ਆ ਸਾਰੇ ਚੱਕੇ ਤੇ ਗੱਡੀਆਂ ਦੀਆਂ ਢਿੱਗੀਆਂ ਛੱਡ ਦਿੰਦੇ ਆ ਤੇ ਮੈਂ ਸਮਝਦਾ ਇਹਦੇ ਨਾਲ ਫਿਰ ਇੱਕ ਵੱਡਾ ਮਰਿਆਦਾ ਦਾ ਵਿਲੰਘਣ ਹੁੰਦਾ ਤੇ ਜੇ ਆਪਾਂ ਸਮੁੱਚੇ ਖੰਦ ਪੰਥ ਖਾਲਸਾ ਨੂੰ ਅਸੀਂ ਅੱਜ ਧਰਮ ਪ੍ਰਚਾਰ ਕਮੇਟੀ ਨੇ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਬੰਧਾਂ ਹੇਠ ਆ ਰਹੇ ਗੁਰਦੁਆਰਾ ਸਹਿਬਾਨ ਤੇ ਸਮੁੱਚਾ ਖਾਲਸਾ ਪੰਥ ਇਹ ਪਿਰਤ ਨੂੰ ਘਟਾਵੇ ਘਟਾਉਣ ਦਾ ਕਹਿਣ ਤੋਂ ਭਾਪੇ ਲੱਖਾਂ ਕਰੋੜਾਂ ਰੁਪਏ ਕਿਸੇ ਚੰਗੇ ਕਾਰਜ ਲਈ ਲਾਏ ਜਾ ਸਕਦੇ ਆ ਮੈਂ ਕਈ ਵਾਰੀ ਇਹ ਵੀ ਦੇਖਦਾ ਕਿ ਸਟੇਜਾਂ ਦੇ ਉੱਤੇ 20 ਬੰਦੇ ਹੁੰਦੇ ਕਈ ਵਾਰੀ ਸਿਰਪਾਉ ਦੀ ਥੋੜ ਆ ਜਾਂਦੀ ਆ ਤੇ ਉਹ ਦੂਸਰੇ ਵਿਚਾਰੇ ਫੇਰ ਸ਼ਰਮਸ਼ਾਰ ਹੁੰਦੇ ਆ ਵੀ ਸਾਡੀ ਸ਼ਾਇਦ ਕੋ ਘਟ ਆਇਆ ਸਾਨੂੰ ਸਿਰਪਾਉ ਦੀ ਬਖਸ਼ਣ ਨਹੀਂ ਕੀਤੀ ਗਈ ਤੇ ਮੈਂ ਸ਼ੁਰੂ ਤੋਂ ਇਸ ਗੱਲ ਦਾ ਮੈਂ ਵਿਰੋਧੀ ਨਾ ਕਹ ਲਵਾਂ ਮੈਂ ਸ਼ੁਰੂ ਤੋਂ ਇਸ ਗੱਲ ਦਾ ਸਮਰਥਕ ਰਹਾ ਕਿ ਸਿਰਪਾਉ ਦੀ ਇੱਕ ਮਰਿਆਦਾ ਰੱਖੀ ਜਾਵੇ ਤੇ ਮੈਂ ਵੈਦਨਾ ਕਹਿ ਸਕਦਾ ਜੇ ਆਪਾਂ ਇਹ ਗੁਰਮਰਿਆਦਾ ਦਾ ਲੰਘਣ ਹੋਣਾ ਤੇ ਜੇ ਆਰਥਿਕ ਤੌਰ ਤੇ ਬੋਝ ਤੋਂ ਬਚਣ ਲਈ ਇੰਨੇ ਕੁ ਪੈਸੇ ਜੇ ਕਿਸੇ ਨੋਬਲ ਕਾਜ ਲਈ ਲਾ ਦਿੱਤੇ ਜਾਂ ਉਹ ਨੋਬਲ ਕਾਜ ਕੀ ਆ ਕਿ ਸਾਡੇ ਅੱਜ ਜਿਹੜੇ ਸਿੱਖ ਵਿਦਿਆਰਥੀ ਵਿਦੇਸ਼ਾਂ ਨੂੰ ਤੜਾ ਤੜ ਦੌੜ ਰਹੇ ਆ ਤੇ ਜੇ ਆਪਾਂ ਉਹਨਾਂ ਨੂੰ ਇੱਥੇ ਉੱਚ ਐਜੂਕੇਸ਼ਨ ਤੋਂ ਬਾਅਦ ਕਿਸੇ ਕੰਪੀਟੀਸ਼ਨਾਂ ਦੇ ਵਿੱਚ ਪਾਈਏ ਜਿਹਦਾ ਸਾਰਾ ਖਰਚਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਸਰਪਉ ਦੇ ਰੂਪ ਦੇ ਵਿੱਚ ਉਹ ਜਿੰਨੀ ਬਚਤਿਆ ਉਹਨਾਂ ਤੇ ਉਹ ਖਰਚ ਕੀਤੀ ਜਾਵੇ ਤੇ ਦਸਤਾਰ ਧਾਰੀ ਬੱਚੇ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਇੰਡੀਅਨ ਪੁਲਿਸ ਸਰਵਿਸ ਦੇ ਵਿੱਚ ਔਰ ਈਵਨ ਪੀਸੀਐਸ ਜੁਡੀਸ਼ਰੀ ਚ ਪੀਸੀਐਸ ਸਿਵਲ ਦੇ ਵਿੱਚ ਜਾਂ ਅਧਿਆਤਕ ਹੋਰ ਵੱਡੀਆਂ ਪੋਸਟਾਂ ਦੇ ਉੱਤੇ ਉਹ ਆਪਣੇ ਗੁਰੂ ਪਾਤਸ਼ਾਹ ਦੀ ਦਿੱਤੀ ਮਰਿਆਦਾ ਤੇ ਉਸਤਾਦ ਧਾਰੀ ਹੋ ਕੇ ਅਨਸਾਫ਼ ਦੀਆਂ ਕੁਰਸੀਆਂ ਤੇ ਬੈਠ ਕੇ ਸਰਵਤ ਦੇ ਭਲੇ ਦੇ ਉਸ ਪਵਿੱਤਰ ਸੰਕਲਪ ਨੂੰ ਸੰਪੂਰਨ ਕਰਨ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਸੋ ਇਸ ਕਰਕੇ ਇਹਦੇ ਤੇ ਅੱਜ ਖਾਸ ਚਰਚਾ ਹੋਈ ਕਿ ਸਿਰਪੋਂ ਦਿੱਤੇ ਜਾਣ ਪਰ ਜਿਨ੍ਹਾਂ ਨੂੰ ਮਹਾਪੁਰਸ਼ ਜਾਂ ਕੋਈ ਕੋਈ ਕਿਸੇ ਨੇ ਹੋਰ ਗੌਰਮਤ ਦੇ ਵਿੱਚ ਪੱਟੀ ਫਲਬਦੀ ਪ੍ਰਾਪਤ ਕੀਤੀ ਆ ਜਾਂ ਕੋਈ ਸਿੱਖ ਵਿਦਵਾਨ ਆ ਉਹਨਾਂ ਨੂੰ ਦਿੱਤੇ ਜਾਣ ਅੰਦਾ ਤੰਦ ਇਹਦੀ ਵਰਤੋਂ ਜਿਹੜੀ ਉਤਰੰਤ ਜਿਹੜੀ ਆ ਉਹ ਬੰਦ ਕੀਤੀ ਜਾਵੇ। ਦੂਸਰਾ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਬਾ ਵੱਲੋਂ ਵੀ ਇੱਕ ਦੇਹ ਜਾਰੀ ਹੋਇਆ ਸੀ। ਕਿ ਜਿਹੜੇ ਰਮਾਲਾ ਸਾਹਿਬ ਅਸੀਂ ਪੇਟ ਕਰਦੇ ਸਤਗੁਣਾਂ ਨੂੰ ਉਹਦੀ ਐਡੇ ਪੱਦਰ ਤੇ ਬੇਅਦਬੀ ਹੋ ਰਹੀ ਆ ਕਿ ਕਈ ਵਾਰੀ ਦਰਬਾਰ ਸਾਹਿਬ ਨੂੰ ਜੰਨੀਆਂ ਸੰਗਤਾਂ ਆ ਰਹੀਆਂ ਉਹਨਾਂ ਨੂੰ ਜਦਾਂ ਬੈਟਰੀ ਲਾਟਰੀ ਦੀਆਂ ਟਿਕਟਾਂ ਵੇਚੀ ਦੀਆਂ ਇਦਾਂ ਉਹ ਆਥਾਂ ਚ ਫੜ ਕੇ ਰਮਾਲੇ ਉਹਨਾਂ ਨੂੰ ਗਮਰਾ ਵੀ ਕਰਦੇ ਉਹਨਾਂ ਨੂੰ ਕਹਿੰਦੇ ਜੇ ਤੁਸੀਂ ਰਮਾਲਾ ਨਾ ਭੇਟ ਕੀਤਾ ਤੇ ਤੁਹਾਡੀ ਯਾਤਰਾ ਸਫਲ ਨਹੀਂ ਹੋਣੀ ਕਈ ਵਿਚਾਰੇ ਵੱਖ-ਵੱਖ ਥਾਂਾਂ ਤੋਂ ਆਉਂਦੇ ਆ ਜਿਹੜੇ ਇਸ ਪਾਸੇ ਇਗਨੋਰੈਂਸ ਹੁੰਦੀ ਆ ਤੇ ਇੰਨਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਚੰਗੇ ਕੰਮ ਦੇ ਲਾਇਆ ਜਾ ਸਕਦਾ ਮੈਂ ਇਹ ਨਹੀਂ ਕਹਿੰਦਾ ਰਮਾਲਾ ਸਾਹਿਬ ਭੇਟ ਕਰਨ ਦੀ ਮਰਿਆਦਾ ਹੈ ਸ਼੍ਰੀ ਖੰਡਪਾੜ੍ਹ ਸਾਹਿਬ ਕਿਸੇ ਨੇ ਰਖਾਇਆ ਉਹਦੀ ਸੰਪੂਰਨਤਾ ਦੇ ਉੱਤੇ ਬਾਕਾਇਦਾ ਤੌਰ ਤੇ ਰਮਾਲਾ ਸਾਹਿਬ ਭੇਟ ਕੀਤਾ ਜਾਂਦਾ ਇਸੇ ਤਰ੍ਹਾਂ ਕਿਸੇ ਨੇ ਸਹਿਜ ਪਾਠ ਰਖਾਇਆ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਪਰ ਜਿਸਲੇ ਅਸੀਂ ਵੱਡੀ ਤਦਾਦ ਦੇ ਵਿੱਚ ਆ ਮੈਂ ਕੱਲ ਵੀ ਬਾਬਾ ਬੁੱਢਾ ਜੀ ਦੇ ਸਥਾਨ ਤੇ ਬਹੁਤ ਵੱਡਾ ਜੋੜ ਮੇਲਾ ਚੱਲ ਰਿਹਾ ਜੀ ਉਹਦੀ ਸਮਾਪਤੀ ਹੋਣੀ ਹੈ ਤੇ ਉਹਦੇ ਨਾਲ ਹੁੰਦਾ ਕੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸਮੁੱਚੇ ਗੁਰਦੁਆਰਾ ਸਹਿਮਾਨਾਂ ਨੂੰ ਪਿੰਡਾਂ ਦੇਆਂ ਨੂੰ ਵੀ ਸ਼ਹਿਰਾਂ ਦੇਆਂ ਨੂੰ ਵੀ ਉਹ ਦੇਖਦੇ ਆ ਵੀ ਉਹਨਾਂ ਨੂੰ ਰੱਖਣ ਨੂੰ ਥਾਂ ਨਹੀਂ ਉਹ ਫੇ ਅਲਮਾਰੀਆਂ ਭਰਦੇ ਆ ਜਿਹੜੇ ਅਲਮਾਰੀਆਂ ਖੋਲਦੇ ਆ ਉਹ ਫੇ ਸਾਰੇ ਜਿਹੜੇ ਥੱਲੇ ਧਰਤੀ ਤੇ ਡਿੱਗਦੇ ਆ ਤੇ ਉਹਦੇ ਨਾਲ ਮਰਿਆਦਾ ਦਾ ਵੀ ਲੰਘਣ ਹੁੰਦਾ ਦੂਸਰਾ ਮੈਂ ਸਮਝਦਾ ਆ ਕਿ ਜਿਹੜੇ ਕਿਸੇ ਨੇ ਡਿਸਪੋਜ਼ਲ ਕਰਨੀ ਉਹਦੀ ਉਹ ਡਿਸਪੋਜ਼ਲ ਕਹਿਣ ਤੋਂ ਭਾਵ ਪਈ ਉਹ ਵਰਤੇ ਤਾਂ ਜਾਂਦੇ ਨਹੀਂ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਤੇ ਸਾਨੂੰ ਇਹ ਦਰਪੇਸ਼ ਵੱਡੀਆਂ ਸਮੱਸਿਆਵਾਂ ਪਿਛਲੇ ਵੇਲੇ ਆਈਆਂ ਕੋਇਨਬਾਲ ਸਾਹਿਬ ਜਿਹੜੇ ਉਹਨਾਂ ਨੂੰ ਅਸੀਂ ਉਹ ਅਗਨ ਭੇਟ ਕਰਦੇ ਆ ਤੇ ਉੱਥੇ ਫਿਰ ਲੋਕ ਇਤਰਾਜ਼ ਕਰਦੇ ਕਿਉਂਕਿ ਇਹਦੇ ਵਿੱਚ ਸਿੰਥੈਟਿਕ ਕਪੜਾ ਵੀ ਹੁੰਦਾ। ਸੋ ਜੇ ਅੱਜ ਕੌਮ ਸਮੁੱਚੇ ਤੌਰ ਤੇ ਇਹ ਦੋ ਕਾਰਜਾਂ ਦੇ ਉੱਤੇ ਸੰਕੋਚ ਕਰ ਲੈ। ਮੈਂ ਬੰਦ ਨਹੀਂ ਕਹਿ ਰਿਹਾ بار-बार ਕਈ ਇਸ ਗੱਲ ਦੇ ਉੱਤੇ ਵੀ ਇਤਰਾਜ਼ ਕਰਨਗੇ। ਮੈਂ ਬੰਦ ਨਹੀਂ ਕਹਿ ਰਿਹਾ ਜਿਹੜੇ ਰਮਾਲਾ ਸਾਹਿਬ ਭੇਟ ਕਰਨੇ ਆ ਉਹਦੇ ਲਈ ਅਸੀਂ ਹੁਣ ਆਪਣੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਇੱਕ ਰਮਾਲਾ ਫੰਡ ਦੇ ਤੌਰ ਤੇ ਕਾਊਂਟਰ ਜਿਹੜਾ ਹੈ ਉਹ ਖੋਲਾਂਗੇ। ਉਹ ਉੱਥੇ ਆ ਕੇ ਆਪਣੇ ਪੈਸੇ ਜਮ੍ਹਾਂ ਕਰਾਵੇ ਰਮਾਲੇ ਦੇ ਆਪਣੀ ਜਥਾ ਸ਼ਕਤੀ ਅਨਸਾਰ ਉੱਥੇ ਕੋਈ ਬਨੋਗਰੀ ਨੇ ਵੀ ਕਿੰਨੇ ਜਮ੍ਹਾਂ ਕਰਾਉਂਦਾ ਉਹਨੂੰ ਬਕਾਇਦਾ ਰਸੀਦ ਦਿੱਤੀ ਜਾਊਗੀ ਜੇ ਸਤਖੰਡ ਚ ਜਾਣਾ ਉਹ ਗ੍ਰਾਂਤੀ ਆਪਣੇ ਜਿਹੜਾ ਸੇਵਾਦਾਰ ਆ ਅਰਦਾਸ ਗਿਆ ਸਿੰਘ ਉਹਨੂੰ ਰਸੀਦ ਦਿਖਾ ਲ ਕੇ ਅਰਦਾਸ ਵੀ ਕਰਾ ਸਕਦਾ ਤੇ ਜੇ ਉੱਥੇ ਪ੍ਰਸ਼ਾਦ ਜਿਹੜਾ ਰਮਾਲਾ ਸਾਹਿਬ ਵਾਲੇ ਨੇ ਦਿੱਤਾ ਜਾਂਦਾ ਉਹ ਵੀ ਦਿੱਤਾ ਜਾਊਗਾ ਸੋ ਮੇਰਾ ਕਹਿਣ ਤੋਂ ਭਾਵ ਉਹ ਜਿਹੜੀ ਮਾਇਆ ਆ ਉਹ ਚੰਗੇ ਕੌਮੀ ਨਿਸ਼ਾਨੇ ਦੀ ਜਿਹੜੀ ਸਾਡੀ ਗੁਰੂ ਸਾਹਿਬ ਨੇ ਅਰਦਾਸ ਕੀਤੀ ਜਿਹੜੀ ਸਾਨੂੰ ਹਦਾਇਤ ਕੀਤੀ ਆ ਉਹਦੇ ਪੂਰਤੀ ਲਈ ਸਾਡਾ ਜਿਹੜਾ ਕਾਰਜ ਆ ਸਰਵਤ ਦੇ ਭਲੇ ਦਾ ਉਸ ਕਾਰਜ ਦੇ ਵਿੱਚ ਇਹ ਜਿਹੜੇ ਮਾਇਆ ਆ ਉਹਨਾਂ ਦੀ ਆਉਗੀ ਕਾਰਨ ਤੇ ਇਸੇ ਤਰ੍ਹਾਂ ਸਰਪਾਉ ਜੇ ਸੰਕੋਚਾਂਗੇ ਤੇ ਸਰਪਾਉ ਦੀ ਵੀ ਜਿੰਨੀ ਆਪਾਂ ਬਚਤ ਕਰਾਂਗੇ ਤੇ ਮੈਂ ਬਾਅਦੇ ਨਾਲ ਕਹਿਣਾ ਕਿ ਜਿੰਨਾ ਕ ਸਾਡਾ ਪ੍ਰਬੰਧ ਆ ਜੇ ਆਪਾਂ ਇਸ ਪ੍ਰਬੰਧ ਦੇ ਵਿੱਚ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਤੁਸੀਂ ਸਹਿਯੋਗ ਕਰੋ ਸਹਿਯੋਗ ਕਰਨ ਤੋਂ ਭਾਵ ਤੁਹਾਡੀ ਅਸੀਂ ਸ਼ਰਧਾ ਵੀ ਭੰਗ ਹੋਣ ਦੇਣੀ ਤੁਹਾਡੀ ਮਾਇਆ ਵੀ ਸਫਲ ਹੋਣੀ ਤੁਹਾਡੀ ਆਸਥਾ ਵੀ ਪੂਰੀ ਰਹੂਗੀ ਤੇ ਜੇ ਇਹਦੇ ਵਿੱਚ ਤੁਸੀਂ ਸਾਡਾ ਸਾਰੇ ਸਹਿਯੋਗ ਕਰੋ ਤਾਂ ਮੈਂ ਬੈਦਨ ਕਹਿ ਸਕਦਾ ਤੁਹਾਡੀ ਕੀਤੀ ਹੋਈ ਅਰਦਾਸ ਦੀ ਇਹ ਮਾਇਆ ਜਿਹੜੀ ਆ ਉਹ ਚੰਗੇ ਕਾਰਜ ਲਈ ਉਹ ਚੰਗਾ ਕਾਰਜ ਕਹਿਣ ਤੋਂ ਭਾਵ ਜਿੱਥੋਂ ਸਾਡਾ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸੰਕਲਪ ਬਖਸ਼ਿਸ਼ ਕੀਤਾ ਸੀ ਪ੍ਰਬੰਧ ਚੰਗੇ ਚਲਾਉਣ ਦਾ ਪ੍ਰਚਾਰ ਤੇ ਪ੍ਰਸਾਰ ਸਿੱਖੀ ਦਾ ਕਰਨ ਲਈ ਉਹਦੇ ਵਿੱਚ ਸਾਡੀ ਇਹ ਵੱਡੀ ਮਦਦگار ਹੋਊਗੀ ਸੋ ਚੇਚੇ ਤੌਰ ਤੇ ਉੱਤੇ ਸੰਗਤਾਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਇਹ ਇੱਕ ਬੇਨਤੀ ਰੂਪ ਦੇ ਵਿੱਚ ਸਿੰਘ ਸਹਿਬਾਂ ਨਾਲੋਂ ਵੀ ਆਦੇਸ਼ ਹੋਇਆ ਸੀ ਤੇ ਮੈਂ ਵੀ ਆਪ ਚਾਹਣਾ ਤੇ ਸਾਡੀ ਆ ਧਰਮ ਪ੍ਰਚਾਰ ਕਮੇਟੀ ਇਹ ਮੇਰੇ ਉਧੇਦਾਰ ਦੋਏ ਸਹਿਬਾਨ ਨਾਲ ਬੈਠੇ ਜੂਨੀਅਰ ਮੀਤ ਪ੍ਰਧਾਨ ਤੇ ਜਨਸ ਕਤਰ ਸਾਹਿਬ ਤੇ ਦੂਸਰੇ ਮੈਂਬਰ ਸਹਿਬਾਨ ਇਹ ਸਾਰਿਆਂ ਦੀ ਚਾਹਨਾ ਹੈ ਕਿ ਆਪਾਂ ਸਿਰਪਉ ਦੀ ਚੰਗੇ ਢੰਗ ਦੇ ਨਾਲ ਜੋ ਸਾਡੀ ਮਰਿਆਦਾ ਉਹਦੇ ਅਨਸਾਰ ਹੀ ਭੇਟ ਕੀਤਾ ਜਾਵੇ ਤੇ ਭੇਟ ਵੀ ਉਹਨੂੰ ਕੀਤਾ ਜਾਵੇ ਜਿਹਦਾ ਬਣਦਾ ਆਇਆ ਹੈ ਹੱਕ ਸੋ ਇਸ ਕਰਕੇ ਬਣਦੇ ਹੱਕ ਦੇ ਵਿੱਚ ਕਿਉਂਕਿ ਮਹਾਪੁਰਸ਼ ਜਿਹੜੇ ਸੱਚਮੁੱਚ ਹੀ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਉਹਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਆ ਤੇ ਜਿਹੜੇ ਕੋਈ ਸਿੱਖ ਵਿਦਵਾਨ ਆ ਉਹ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ੀ ਸਾਹਿਬ ਦਾ ਆਪਣਾ ਯੋਗਦਾਨ ਪਾਉਂਦੇ ਆ ਉਹਨਾਂ ਸਾਰਿਆਂ ਨੂੰ ਭੇਟ ਕੀਤਾ ਜਾਵੇ ਤੇ ਰਮਾਲਾ ਸਾਹਿਬ ਦਾ ਚੀਚੇ ਤੌਰ ਦੇ ਉੱਤੇ ਅਸੀਂ ਜਤਨ ਕਰਾਂਗੇ ਆਉਂਦੇ ਦਿਨਾਂ ਦੇ ਵਿੱਚ ਸਾਰੇ ਜਿੰਨੇ ਸਾਡੇ ਹਿਸਟੋਰਿਕ ਪਲੇਸਿਸ ਹੈਗੀਆਂ ਜਿੱਥੇ ਸਾਡਾ ਪ੍ਰਬੰਧ ਹੈ ਉਥੇ ਰਮਾਲਾ ਸਾਹਿਬ ਦੇ ਕਾਊਂਟਰ ਖੋਲੇ ਜਾਣਗੇ ਤੁਹਾਡੀ ਮਾਇਆ ਵੀ ਸਫਲ ਹੋਊਗੀ ਤੇ ਤੁਹਾਲਾ ਤਿਲ ਫੁੱਲ ਜਿਹੜਾ ਆ ਉਹ ਸਾਲ ਬਾਅਦ ਨਸ਼ਰ ਵੀ ਕਰਿਆ ਕਰਾਂਗੇ ਜਿੱਦਾਂ ਸਾਡਾ ਗੱਜੜ ਮਹੀਨੇ ਬਾਅਦ ਛਪਦਾ ਉਹ ਇਹ ਕਲ ਦਾ ਪ੍ਰਤੀਕ ਹੋਊਗਾ ਵੀ ਜਿਹੜੀ ਤੁਹਾਡੀ ਅਰਦਾਸ ਕੀਤੀ ਮਾਇਆ ਉਹ ਚੰਗੇ ਕਾਰਜ ਵਿੱਚ ਲੱਗੀ ਕੌਮ ਦੇ ਚੰਗੇ ਭਵਿੱਖ ਲਈ ਲੱਗੀ